ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਆ ਗੁਲਗੁਲੇ ਬਣਾਉਣ, ਜਿਹੜੇ ਗੁਲਗੁਲੇ ਅੱਜ ਕੱਲ੍ਹ ਸਾਵਣ ਦੇ ਮਹੀਨੇ 'ਚ ਬਣਾਏ ਜਾਂਦੇ ਆ। ਤੇ ਉਹਦੇ ਲਈ ਆਪਾਂ ਇਹ ਲੈ ਲਿਆ ਆਟਾ, ਇਹਦੀ ਆਪਾਂ ਮਿਣਤੀ ਕਰਾਂਗੇ ਹਜੇ। ਆ ਲਿਆ ਹੈ ਆਪਾਂ ਗੁੜ, ਗੁੜ ਨੂੰ ਆਪਾਂ ਕ੍ਰਸ਼ ਕਰ ਲਿਆ। ਗੁੜ ਨੂੰ ਆਪਾਂ ਦੇਖੋ ਕ੍ਰਸ਼ ਕਰਕੇ ਨਾ ਬਿਲਕੁਲ ਬਰੀਕ ਕਰ ਲਿਆ, ਕਿਉਂਕਿ ਆਪਾਂ ਜਦੋਂ ਜਿਹੜਾ ਗਰਮ ਪਾਣੀ ਦੇ ਵਿੱਚ ਬਣਾਉਂਦੇ ਆ ਨਾ, ਤੇ ਉਹ ਫਿਰ ਨਾ ਮਤਲਬ ਉਹ ਟੇਸਟ ਵਿੱਚ ਫਰਕ ਪੈ ਜਾਂਦਾ। ਵੈਸੇ ਤਾਂ ਚਲੋ ਗੁੜ ਮੈਲਟ ਤੇ ਹੋ ਜਾਂਦਾ, ਪਰ ਨਾ ਥੋੜ੍ਹਾ ਜਿਹਾ ਟੇਸਟ ਵਿੱਚ ਫਰਕ ਆਉਂਦਾ। ਜਿਹੜਾ ਇਸ ਤਰ੍ਹਾਂ ਕੱਚੇ ਗੁੜ ਵਿੱਚ ਮਤਲਬ ਆਪਾਂ ਘੋਲਣਾ ਹੈ ਨਾ, ਉਹਦਾ ਟੇਸਟ ਇੱਕ ਅਲੱਗ ਹੋਏਗਾ, ਜਿਹੜਾ ਪਰਫੈਕਟ ਗੁਲਗੁਲਿਆਂ ਵਾਸਤੇ। ਇਹ ਆਪਾਂ ਲਿਆ ਹੈ ਇੱਕ ਛੰਨਾ ਗੁੜ ਦਾ, ਤੇ ਇਹਨੂੰ ਆਪਾਂ ਇੱਧਰ ਪਾ ਦਾਂਗੇ। ਇਹਨੂੰ ਆਪਾਂ ਇੱਧਰ ਪਾ ਦਿੱਤਾ ਤੇ ਇਹਨੂੰ ਪਾਣੀ ਦੇ ਨਾਲ ਮਤਲਬ ਮਿਕਸ ਕਰਾਂਗੇ ਪਾਣੀ ਇਹਦੇ ਵਿੱਚ, ਤੇ ਗੁੜ ਦਾ ਘੋਲ ਬਣਾਵਾਂਗੇ। ਤੇ ਹੁਣ ਆਪਾਂ ਇੱਧਰ ਕਰ ਲਈਏ ਇਹਦੀ ਮਿਣਤੀ ਆਟੇ ਦੀ। ਇੱਕ ਆਪਣਾ ਗੁੜ ਦਾ ਛੰਨਾ ਸੀ ਤੇ ਦੋ ਛੰਨੇ ਜਿਹਦੇ 'ਚ ਉਨੇ ਹੀ ਬਰਾਬਰ ਮਾਤਰਾ ਦੇ ਵਿੱਚ ਆਪਾਂ ਪਾਵਾਂਗੇ ਆਟਾ, ਜਿੰਨਾ ਆਪਣਾ ਗੁੜ ਸੀ ਬਰਾਬਰ, ਜਾਣੀ ਕਿ ਇਹ ਆਟਾ ਦੋ ਛੰਨੇ ਪਏਗਾ। ਜਿਹੜਾ ਆਪਣਾ ਮਾਪ ਤੋਲ ਆ ਨਾ, ਇਹ ਬਿਲਕੁਲ ਵਧੀਆ ਹੋਣਾ ਚਾਹੀਦਾ। ਇਹ ਆਪਾਂ ਇੱਧਰ ਪਾ ਲਿਆ। ਇਹ ਆਟਾ ਆਪਾਂ ਛਾਣ ਲਿਆ ਸੀਗਾ, ਤੇ ਹੁਣ ਇਹ ਇਹ ਆਪਾਂ ਦੋ ਛੰਨੇ ਇੱਧਰ ਪਾ ਲਿਆ ਆਟਾ। ਤੇ ਇਹ ਆਟਾ ਆਪਣੇ ਕੋਲ ਹੋ ਫਾਲਤੂ ਹੈ, ਤੇ ਇਹਨੂੰ ਆਪਾਂ ਇੱਧਰ ਸਾਈਡ ਤੇ ਰੱਖ ਦਿੰਦੇ ਆ। ਤੇ ਹੁਣ ਆਪਾਂ ਆ ਜਿਹੜਾ ਗੁੜ ਹੈ ਤੇ ਇਹਦਾ ਘੋਲ ਬਣਾਵਾਂਗੇ। ਤੇ ਆਹ ਲਈ ਹੈ ਆਪਾਂ ਸੌਂਫ, ਆਹ ਲਈ ਆਪਾਂ ਸੌਂਫ, ਤੇ ਆਹ ਲਿਆ ਹੈ ਥੋੜ੍ਹਾ ਜਿਹਾ ਮਿੱਠਾ ਸੋਡਾ, ਚਮਚੇ ਦਾ ਚੌਥਾ ਹਿੱਸਾ, ਬਿਲਕੁਲ ਚੌਥਾ ਹਿੱਸਾ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਬੇਕਿੰਗ ਪਾਊਡਰ ਪਾਉਂਦੇ ਆ, ਪਰ ਮੇਰੇ ਕੋਲ ਬੇਕਿੰਗ ਪਾਊਡਰ ਨਹੀਂ ਸੀਗਾ, ਇਸ ਕਰਕੇ ਮੈਂ ਲਿਆ ਹੈ ਮਿੱਠਾ ਸੋਡਾ। ਤੇ ਮਿੱਠੇ ਸੋਡੇ ਨੂੰ ਚਮਚੇ ਦਾ ਆਪਾਂ ਚੌਥਾ ਹਿੱਸਾ ਪਾਵਾਂਗੇ। ਤੇ ਆਹ ਇੱਕ ਚਮਚਾ ਲਈ ਸੀ ਆਪਾਂ ਸੌਂਫ। ਤੇ ਹੁਣ ਆਪਾਂ ਤਿਆਰ ਕਰਦੇ ਹਾਂ ਗੁੜ ਨੂੰ। ਥੋੜ੍ਹਾ ਜਿਹਾ ਪਾਣੀ ਪਾਵਾਂਗੇ।
ਬਾਬੇ ਮੈਨੂੰ ਨਹੀਂ ਪਤਾ, ਮੈਂ ਹਾਈ ਹੋਈ ਮੈਂ ਭਾਈ ਸੀ ਫੋਰ। ਮੈਂ ਤਾਂ ਮੈਂ ਤੇਲ ਲੈਣਾ ਨਾ, ਅੱਠ ਬੰਦੇ ਤੇਲ ਦੇਣਗੇ ਕਿ ਅੱਠ ਜਰਾ ਮੈਂ ਤੇਲ ਤੇ
ਇਹ ਆਪਣਾ ਘੋਲ ਬਹੁਤ ਹੀ ਜਲਦੀ ਤਿਆਰ ਹੋ ਜਾਊਗਾ।
ਹਾਏ ਜੰਪੂ।
ਲਓ ਜੀ, ਗੁੜ ਆਪਣਾ ਗਿਆ ਏ ਘੁਲ, ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਨਾ ਪੁਣ ਲਾਂਗੇ ਇਸ ਤਰ੍ਹਾਂ। ਲਓ ਜੀ, ਇਹ ਗੁੜ ਆਪਣਾ ਘੁਲ ਗਿਆ, ਪਾਣੀ ਤਿਆਰ ਹੋ ਗਿਆ ਘੋਲ ਗੁੜ ਦਾ। ਤੇ ਹੁਣ ਆਪਾਂ ਲਵਾਂਗੇ ਆਹ ਆਟਾ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਸੌਂਫ, ਜਿਹੜੀ ਆਪਾਂ ਇੱਕ ਚਮਚਾ ਸੌਂਫ ਲਈ ਸੀ। ਮਾੜਾ ਜਿਹਾ ਨਮਕ ਪਾਉਣਾ ਸੀ, ਬਿਲਕੁਲ ਮਾੜਾ ਜਿਹਾ ਲੈਣਾ ਹੈ ਨਮਕ। ਇਹ ਵੀ ਇੱਕ ਸੀਕਰੇਟ ਹੁੰਦਾ ਜਿਹੜਾ ਆਪਾਂ ਨੂੰ ਕੋਈ ਨਹੀਂ ਦੱਸਦਾ। ਤੇ ਇਹਦੇ ਨਾਲ ਜਿਹੜੇ ਆਪਣੇ ਗੁਲਗੁਲੇ ਆ ਨਾ, ਬਹੁਤ ਸੋਹਣੇ ਫੁੱਲਦੇ ਆ। ਤੇ ਹੁਣ ਆਪਾਂ ਲਵਾਂਗੇ ਇਸ ਪਾਣੀ ਨੂੰ ਥੋੜਾ ਥੋੜਾ ਕਰਕੇ ਨਾ, ਇਸ ਪਾਣੀ ਨੂੰ, ਤੇ ਆਪਾਂ ਇਹਨੂੰ ਘੋਲਾਂਗੇ ਹੱਥ ਨਾਲ ਹੀ। ਇਹ ਆਪਣੇ ਗੁਲਗੁਲੇ ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ। ਇਹਦੇ ਵਿੱਚ ਮੇਨ ਗੱਲ ਹੈ ਆਪਣਾ ਘੋਲ ਕਿਵੇਂ ਦਾ ਤਿਆਰ ਹੁੰਦਾ। ਆਪਣਾ ਘੋਲ ਵਧੀਆ ਤਿਆਰ ਹੋਣਾ ਚਾਹੀਦਾ। ਬਸ ਆਪਣਾ ਘੋਲ ਵਧੀਆ ਤਿਆਰ ਹੋ ਜੇ। ਤੇ
ਮੈਂ ਗਲੀਏ
ਲਓ ਜੀ, ਪਾਣੀ ਆਪਾਂ ਸਾਰਾ ਦਿੱਤਾ ਪਾ, ਤੇ ਹੁਣ ਆਪਾਂ ਥੋੜਾ ਜਿਹਾ ਸਿੰਪਲ ਪਾਣੀ ਪਾ ਕੇ ਤੇ ਇਹਦਾ ਇੱਕ ਪਰਫੈਕਟ ਘੋਲ ਤਿਆਰ ਕਰਾਂਗੇ। ਤੇ ਪਹਿਲਾਂ ਆਪਾਂ ਇਹਨੂੰ ਸਾਰੇ ਨੂੰ ਗੁੜ ਵਾਲੇ ਪਾਣੀ ਦੇ ਵਿੱਚ ਨਾ ਰਲਾਉਣਾ ਹੈ ਇਸ ਤਰ੍ਹਾਂ। ਇਸ ਆਟੇ ਨੂੰ ਥੋੜਾ ਟਾਈਮ ਤਾਂ ਲੱਗਦਾ, ਜਿੰਨਾ ਵੀ ਆਪਾਂ ਇਹਨੂੰ ਵਧੀਆ ਕਰਕੇ ਮਤਲਬ ਕਰ ਲਾਂਗੇ ਨਾ, ਉਨਾ ਹੀ ਆਪਣੇ ਗੁਲਗੁਲੇ ਬਹੁਤ ਜ਼ਿਆਦਾ ਵਧੀਆ ਬਣਨਗੇ, ਐ ਕੂਲੇ ਕੂਲੇ ਬਿਲਕੁਲ ਸਪੌਂਜੀ ਬਣਨਗੇ। ਇਹ ਹੁਣ ਆਪਣਾ ਹੋ ਗਿਆ ਇਦਾਂ ਦਾ, ਦੇਖੋ ਇਹ ਤਾਂ ਪਤਾ ਲੱਗ ਗਿਆ ਨਾ ਗੁੜ ਮਿਕਸ ਹੋ ਗਿਆ। ਤੇ ਹੁਣ ਆਪਾਂ ਕਰਾਂਗੇ ਸਿੰਪਲ ਪਾਣੀ ਦੀ ਵਰਤੋਂ। ਗੁੜ ਵਾਲੇ 'ਚ ਪਾ ਲਈਏ। ਥੋੜਾ ਥੋੜਾ ਕਰਕੇ ਆਪਾਂ ਪਾਣੀ ਪਾਉਂਦੇ ਜਾਵਾਂਗੇ। ਆਪਾਂ ਜਿਹੜਾ ਪਾਣੀ ਆ ਉਹ ਥੋੜਾ ਥੋੜਾ ਕਰਕੇ ਪਾਉਣਾ ਆ। ਹਜੇ ਦੇਖੋ ਆਪਣਾ ਕਿੰਨਾ ਕਰੜਾ ਆ। ਤੇ ਹੁਣ ਆਪਾਂ ਵਰਤੋਂ ਕਰਨੀ ਆ ਸਿੰਪਲ ਪਾਣੀ ਦੀ। ਥੋੜਾ ਥੋੜਾ ਕਰਕੇ ਪਾਉਂਦੇ ਜਾਵਾਂਗੇ ਤੇ ਇਹਨੂੰ ਰਸਾਉਂਦੇ ਜਾਵਾਂਗੇ। ਇਹ ਇੱਕ ਵਧੀਆ ਘੋਲ ਤਿਆਰ ਹੋ ਜਾਊਗਾ ਆਪਣਾ। ਇਹ ਬਹੁਤ ਪਿਆਰ ਨਾਲ ਬਣਾਉਣ ਵਾਲਾ ਘੋਲ ਆ। ਸਾਰੇ ਆਪਣੇ ਮਿਸ਼ਰਣ ਦੀ ਗੱਲ ਆ, ਜੇ ਆਪਣਾ ਮਿਸ਼ਰਣ ਇੱਥੇ ਵਧੀਆ ਤਿਆਰ ਹੋ ਗਿਆ ਤੇ ਫਿਰ ਆਪਣੇ ਗੁਲਗੁਲੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਇਹ ਘੋਲ ਬਹੁਤ ਹੀ ਜ਼ਿਆਦਾ ਨਾ ਤੇ ਪਤਲਾ ਕਰਨਾ ਤੇ ਨਾ ਹੀ ਬਹੁਤ ਜ਼ਿਆਦਾ ਕਰੜਾ ਰਹਿਣ ਦੇਣਾ। ਇਹ ਘੋਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਆਪਾਂ ਇਸ ਤਰ੍ਹਾਂ ਚੁੱਕ ਕੇ ਨਾ ਪਾ ਸਕੀਏ, ਪਰ ਹਜੇ ਆਪਣਾ ਘੋਲ ਜਿਹੜਾ ਇਹ ਕਰੜਾ ਆ। ਆਪਾਂ ਇਹਨੂੰ ਥੋੜਾ ਜਿਹਾ ਹੋਰ ਪਤਲਾ ਕਰਾਂਗੇ।
ਇੰਗਲੈਂਡ ਚ ਚਲਾ ਗਿਆ। ਅਰੇ ਪਾ।
ਲਓ ਜੀ, ਫੈਂਟ ਫੈਂਟ ਕੇ ਇਸ ਤਰ੍ਹਾਂ ਦਾ ਬਣਾਉਣਾ। ਇਹਨੂੰ ਆਪਾਂ ਜਿੰਨਾ ਜ਼ਿਆਦਾ ਫੈਂਟ ਲਾਂਗੇ ਨਾ, ਇਹ ਆਪਣੇ ਓਨੇ ਹੀ ਕੂਲੇ ਬਣਨਗੇ। ਤੇ ਇੱਦਾਂ ਆਪਾਂ ਚੁੱਕ ਕੇ ਇੱਦਾਂ ਆਪਾਂ ਚੁੱਕ ਕੇ ਤੇ ਬਸ ਵਿੱਚ ਪਾਈ ਜਾਣੇ ਆ। ਤੇ ਇਹਨੂੰ ਜਿੰਨਾ ਆਪਾਂ ਫੈਂਟਾਂਗੇ, ਓਨੇ ਹੀ ਕੂਲੇ ਬਣਨਗੇ। ਦੇਖੋ ਕਿੰਨਾ ਸੋਹਣਾ ਤਿਆਰ ਹੋਇਆ ਆ। ਇੱਥੇ ਹੀ ਸਾਰੀ ਆਪਣੀ ਗੱਲ ਵਾ ਵੀ ਇਹ ਆਪਣਾ ਪੂਰਾ ਫੈਂਟ ਫੈਂਟ ਕੇ ਇਹਨੂੰ ਤਿਆਰ ਕਰਨਾ ਵਾ।
And as soon as you balance, you have to move in front and then jump.
ਰੁਕ ਜਾ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਗੁਲਗੁਲੇ ਪਾਉਣੇ ਸ਼ੁਰੂ ਕਰਾਂਗੇ। ਤੇ ਆਹ ਦੇਖੋ, ਆਪਣਾ ਜਿਹੜਾ ਆਪਾਂ ਆਟਾ ਤਿਆਰ ਕੀਤਾ ਗੁਲਗੁਲਿਆਂ ਵਾਸਤੇ, ਤੇ ਕਿੰਨਾ ਸੋਹਣਾ ਦੇਖੋ ਬਣ ਗਿਆ ਆਪਣਾ ਆਟਾ। ਤੇ ਹੁਣ ਆਪਾਂ ਇਹਨੂੰ ਪਾਉਣਾ ਸ਼ੁਰੂ ਕਰਾਂਗੇ। ਇਹ ਆਪਾਂ ਜ਼ਿਆਦਾ ਵੱਡੇ ਨਹੀਂ ਬਣਾਉਣੇ, ਆਪਾਂ ਹਿਸਾਬ ਨਾਲ ਹੀ ਬਣਾਉਣੇ ਆ। ਮੈਂ ਛੋਟੇ ਛੋਟੇ ਬਣਾਉਂਦੀ ਹੁੰਦੀ ਹਾਂ, ਕਿਉਂਕਿ ਉਹ ਫਿਰ ਅੰਦਰ ਤੱਕ ਨਾ ਪੂਰੇ ਰੜ ਜਾਂਦੇ ਆ। ਇਸ ਵਾਰ ਆਪਾਂ ਤੇਲ ਮੁੱਲ ਲਿਆਂਦਾ ਵਾ ਤੇ ਤੇਲ ਤੇ ਝੱਗ ਕਿੱਦਾਂ ਬਣ ਰਹੀ ਆ, ਮੈਨੂੰ ਨਹੀਂ ਪਤਾ ਝੱਗ ਵਾਲਾ ਤੇਲ ਸਹੀ ਹੁੰਦਾ ਆ ਕਿ ਘਰ ਦੇ ਤੇਲ ਤੇ ਤਾਂ ਕਦੀ ਨਹੀਂ ਬਣੀ। ਤੇ ਹੁਣ ਆਪਾਂ ਇਹਨੂੰ ਸੇਮ ਅੱਗ ਤੇ ਹੌਲੀ ਹੌਲੀ ਉਲਟਾਉਂਦੇ ਪਲਟਾਉਂਦੇ ਕਰਕੇ ਤੇ ਰਾੜਾਂਗੇ। ਅੱਗ ਨੂੰ ਆਪਾਂ ਰੱਖਾਂਗੇ ਸਿਮ, ਤਾਂ ਜੋ ਜਿਹੜੇ ਆਪਣੇ ਗੁਲਗੁਲੇ ਆ ਨਾ, ਇਹ ਅੰਦਰੋਂ ਪੂਰੀ ਤਰ੍ਹਾਂ ਨਾਲ ਬਣ ਮਤਲਬ ਰਿੱਝ ਜਾਣ, ਪੱਕ ਜਾਣ, ਅੰਦਰੋਂ ਚੰਗੀ ਤਰ੍ਹਾਂ ਨਾਲ ਪੱਕ ਜਾਣ। ਚੁੱਲ੍ਹੇ ਤੇ ਤਾਂ ਆਪਾਂ ਬਿਲਕੁਲ ਹੀ ਅੱਗ ਮੱਠੀ ਰੱਖਦੇ ਹਾਂ, ਪਰ ਹੁਣ ਆਪਾਂ ਚੱਲ ਜਿੱਦਾਂ ਗੈਸ ਤੇ ਬਣਾ ਲੈਂਦੇ ਹਾਂ। ਹੁਣ ਸਾਰੀ ਦੁਨੀਆ ਹੀ ਗੈਸ ਤੇ ਬਣਾਉਂਦੀ ਆ, ਤੇ ਵੈਸੇ ਬਣਾ ਲਈਦੀ ਚੁੱਲ੍ਹੇ ਤੇ ਚੀਜ਼, ਪਰ ਚੁੱਲ੍ਹਾ ਆਪਣਾ ਉੱਪਰ ਆ ਤੇ ਉਹ ਬਸ ਥੋੜ੍ਹਾ ਜਿਹਾ ਆਲਸ ਕਰ ਲਈਦਾ। ਤੇ ਆਹ ਦੇਖੋ, ਜੇ ਆਪਣਾ ਹਨਾ ਆਟਾ ਪੂਰੀ ਤਰ੍ਹਾਂ ਨਾਲ ਫੈਂਟਿਆ ਹੋਵੇ ਤੇ ਆਪਾਂ ਕਿੰਨੇ ਛੋਟੇ ਛੋਟੇ ਪਾਏ ਸੀ ਤੇ ਫੁੱਲ ਕੇ ਕਿੱਡੇ ਕਿੱਡੇ ਸੋਹਣੇ ਬਣੇ ਆ। ਇਹ ਫਿਰ ਆਟਾ, ਮਤਲਬ ਆਟਾ ਪੂਰਾ ਫੁੱਲਿਆ ਹੋਣਾ ਚਾਹੀਦਾ, ਆਟੇ ਨੂੰ ਚੰਗੀ ਤਰ੍ਹਾਂ ਫੈਂਟਿਆ ਹੋਣਾ ਚਾਹੀਦਾ। ਤੇ ਇਹ ਆਪਣੇ ਬਹੁਤ ਹੀ ਸੋਹਣੇ ਗੁਲਗੁਲੇ ਬਣ ਰਹੇ ਆ ਤੇ ਹੌਲੀ ਹੌਲੀ ਤਿਆਰ ਹੋ ਜਾਣਗੇ।
ਫਤਿਹ, ਫਤਿਹ, ਗੱਲ ਸੁਣੀ ਪੁੱਤ, ਥੋੜਾ ਜਿਹਾ ਪਾਣੀ ਦੇਈ ਮੈਨੂੰ, ਮੈਂ ਹੱਥ ਧੋਣਾ।
ਹਾਂਜੀ।
ਇੱਕ ਵਾਰੀ ਧੋ ਲੈਂਦਾ ਬੰਦਾ ਹੱਥ। ਕੌਲੇ 'ਚ ਪਾ ਦੇ ਪਾਣੀ, ਕੌਲਾ ਹੈਗਾ ਨਾ, ਕੌਲੇ 'ਚ ਪਾ ਦੇ।
ਇੱਕ ਤਾਂ ਪਾਤੀ ਮੈਂ ਇੱਕ ਵਾਰੀ ਬਾਹਰ।
ਪਾਣੀ ਤਾਂ ਬੜਾ ਕੋਲਦਾ ਕੋਲਦਾ ਤੁਹਾਡਾ।
ਪਾਉਣਾ ਹੀ ਪੈਣਾ। ਕੌਲਾ, ਇਹ ਕੌਲਾ ਵਾ, ਬਹੁਤ ਖਰਾਬ ਵਾ ਫਤਿਹ ਤੂੰ। ਪਲੇਟ 'ਚ ਵੀ ਕਦੀ ਕਿਸੇ ਨੇ ਹੱਥ ਧੋਤੇ?
ਪੱਕਾ ਨਹੀਂ ਆ, ਹੋ ਸਕਦਾ।
ਦੇਖੋ, ਜਿੱਦਾਂ ਆਪਾਂ ਇਹਨਾਂ ਨੂੰ ਬਹੁਤ ਫੈਂਟਿਆ ਸੀ ਨਾ ਆਟੇ ਨੂੰ, ਤੇ ਇਹ ਬਹੁਤ ਹੀ ਸੋਹਣੇ ਆਪਣੇ ਗੁਲਗੁਲੇ ਬਣਨਗੇ।
ਹੈਲੋ।
Thank you ਪੁੱਤ।
Welcome.
ਆ ਦੇਖੀ ਕਿੱਦਾਂ ਦੇ ਬਣ ਰਹੇ ਫਤਿਹ, ਤੇਰੇ ਵਰਗੇ ਬਣ ਰਹੇ ਗੁਲਗੁਲੇ ਜੇ,
ਹਾਂਜੀ।
ਜਿੱਦਾਂ ਤੂੰ ਗੁਲਗੁਲੇ ਜਿਹਾ ਵਾ ਨਾ।
ਹਲੋ।
ਜੇ ਇੱਧਰ, ਜਿੱਦਾਂ ਤੂੰ ਗੁਲਗੁਲਾ ਵਾ, ਉਦਾਂ ਦੇ ਗੁਲਗੁਲੇ ਬਣ ਰਹੇ ਆ।
ਸਮਝ ਨਹੀਂ ਆਈ।
ਚਾਹ ਬਣਾਉਂਗੀ ਤੇ ਚਾਹ ਦੇ ਨਾਲ ਖਾਇਓ, ਚੰਗਾ ਪੁੱਤ?
ਪਰ ਮੈਂ ਤਾਂ ਚਾਹ ਪੀਂਦਾ ਹੀ ਨਹੀਂ।
ਤੇ ਦੁੱਧ ਨਾਲ ਖਾ ਲਈ, ਚਾਹ ਦੇ ਵਿੱਚ ਕੌਫੀ ਬਣਾ ਦੂੰਗੀ।
ਉਹ लाइक कर दो एंड सब्सक्राइब कर दो। ऐसी कंटेंट आएंगे, मेरे को खाने को मिलेगा और मैं भी खाऊंगा।
ਧਿਆਨ ਰੱਖਿਓ ਕਿ ਵੀਡੀਓ ਜੋਬ ਕਰਨਾ ਔਰ
वीडियो।
ਨਹੀਂ
मैं भी वीडियो।
ਐਤਕੀ ਆਪਾਂ ਮੁੱਲ ਲਿਆਂਦਾ ਨਾ ਤੇਲ, ਤੇ ਤੇਲ ਦੇ ਵਿੱਚ ਨਾ ਥੋੜੀ ਥੋੜੀ ਝੱਗ ਬਣਦੀ ਆ। ਇਹ ਘਰ ਦੇ ਤੇਲ ਵਰਗੀ ਥੋੜੀ ਗੱਲ ਬਣਦੀ ਆ। ਇਹ ਤੇਲ 'ਚ ਕਿੱਦਾਂ ਝੱਗ ਬਣਦੀ ਪਈ ਆ, ਤੇ ਸਮੈਲ ਤੋਂ ਵੀ ਪਤਾ ਲੱਗਦਾ ਵਾ ਵੀ ਆਪਾਂ ਆਦਤ ਪਈ ਆ ਘਰ ਦਾ ਤੇਲ ਵਰਤਣ ਦੀ, ਹਨਾ। ਤੇ ਉਹ ਮੈਂ ਬੋਤਲ 'ਚ ਹੀ ਮੰਗਾਇਆ ਸੀ, ਮੈਂ ਕਿਹਾ ਚੱਲ ਇੱਕ ਵਾਰੀ ਹੁਣ ਵੀ ਉਹ ਸਲਾਬੀ ਜੀ ਸਰੋਂ, ਫਿਰ ਤੇਲ ਵੀ ਨਹੀਂ ਨਿਕਲਦਾ। ਉਹਦੇ ਵਰਗੇ ਕਿੱਥੇ ਬਣਦੀ ਹੈ ਗੱਲ ਘਰ ਦੀ ਸਰੋਂ ਵਰਗੀ।
ਇਹ ਆਪਣੇ ਗੁਲਗੁਲੇ ਇੱਦਾਂ ਤਿਆਰ ਆਪਾਂ ਕਰ ਲੈਂਦੇ ਹਾਂ ਤੇ ਹੌਲੀ ਹੌਲੀ ਧੀਰਜ ਦੇ ਨਾਲ ਬਣਾਏ ਗੁਲਗੁਲੇ ਬਹੁਤ ਹੀ ਸੋਹਣੇ ਬਣਨਗੇ। ਆਹ ਦੇਖੋ ਕਿੰਨੇ ਸੋਹਣੇ ਫੁੱਲ ਰਹੇ ਨੇ, ਦੇਖਿਓ ਕਿੰਨੇ ਸੋਹਣੇ ਫੁੱਲ ਰਹੇ ਨੇ ਤੇ ਬਹੁਤ ਹੀ ਅੰਦਰੋਂ ਐ ਸਪੌਂਜੀ ਬਣਨਗੇ ਪੂਰੇ ਪੂਰੇ ਪੂਰੇ। ਲਓ ਜੀ, ਇਸ ਤਰ੍ਹਾਂ ਕਦੀ ਆਪਾਂ ਵਿੱਚ ਅੱਗ ਨੂੰ ਤੇਜ਼ ਕਰ ਸਕਦੇ ਕਿਤੇ ਕਿਤੇ ਜਿੱਥੇ ਆਪਾਂ ਨੂੰ ਲੱਗੇ ਵੀ ਥੋੜ੍ਹਾ ਜਿਹਾ। ਤੇ ਦੇਖੋ ਆਪਣੇ ਗੁਲਗੁਲੇ ਜਿਹੜੇ ਆ ਕਿੱਦਾਂ ਫੁੱਲ ਫੁੱਲ ਕੇ ਬਣਨ ਡਏ। ਦੇਖੋ ਗੁਲਗੁਲੇ ਜਿਹੜੇ ਆਪਣੇ ਬਹੁਤ ਹੀ ਸੋਹਣੇ ਤਿਆਰ ਹੋ ਰਹੇ ਆ। ਦੇਖੋ ਆਪਣੇ ਬਹੁਤ ਹੀ ਸੋਹਣੇ ਗੁਲਗੁਲੇ ਤਿਆਰ ਹੋ ਰਹੇ। ਇਦਾਂ ਹੀ ਆਪਾਂ ਹੌਲੀ ਹੌਲੀ ਇਹ ਸਾਰਿਆਂ ਨੂੰ ਬਣਾ ਲਾਂਗੇ। ਤੇ ਤੁਸੀਂ ਵੀ ਸਾਉਣ ਦੇ ਮਹੀਨੇ 'ਚ ਜ਼ਰੂਰ ਬਣਾਇਓ ਤੇ ਖਾਇਓ, ਬਹੁਤ ਹੀ ਵਧੀਆ ਲੱਗਦੇ ਆ। ਇਹ ਬਸ ਕੋਈ ਬਹੁਤਾ ਮਿਹਨਤ ਦਾ ਕੰਮ ਵੀ ਨਹੀਂ ਹੈਗਾ। ਇਹ ਆਪਣੇ ਤਾਂ ਹੀ ਇਦਾਂ ਦੇ ਪਾਏ ਤਾਂ ਦੇਖੋ ਬਿਲਕੁਲ ਛੋਟੇ ਛੋਟੇ ਐ ਫੁੱਲ ਕੇ ਬਹੁਤ ਹੀ ਜ਼ਿਆਦਾ ਸੋਹਣੇ ਬਣ ਗਏ ਆ। ਤੇ ਥੋੜ੍ਹੀ ਜਿਹੀ ਦੇਰ ਇਹਨੂੰ ਇੱਕ ਘੰਟਾ ਨਾ ਪੌਣੇ ਵਿੱਚ ਪਾ ਕੇ ਤੇ ਡੱਬੇ ਦੇ ਵਿੱਚ ਪਾ ਦਿਓ ਤੇ ਇਹ ਉਦੋਂ ਹੋਰ ਵੀ ਕੂਲੇ ਹੋ ਜਾਣਗੇ, ਐ ਸਪੌਂਜੀ ਸਪੌਂਜੀ ਨਿਕਲਣਗੇ। ਤੇ ਚਾਹ ਦੇ ਨਾਲ ਦੋ ਚਾਰ ਖਾਓ, ਬੜੇ ਸਵਾਦ ਲੱਗਦੇ ਆ। ਇਸ ਤਰ੍ਹਾਂ ਕਰਕੇ ਆਪਾਂ ਸਾਰਿਆਂ ਨੂੰ ਬਣਾ ਲਾਂਗੇ। ਇਹਨਾਂ ਨੂੰ ਇਸ ਤਰ੍ਹਾਂ ਬਸ ਲੱਦੀ ਪਲੱਦੀ ਜਾਣਾ ਆ, ਵੀ ਨਹੀਂ ਤਾਂ ਇਹ ਇੱਕ ਪਾਸਿਓਂ ਰੜਨਗੇ ਤੇ ਦੂਜੇ ਪਾਸਿਓਂ ਕੱਚੇ ਰਹਿ ਜਾਣਗੇ। ਤੇ ਇਸ ਤਰ੍ਹਾਂ ਸੇਮ ਅੱਗ ਤੇ ਜਦੋਂ ਆਪਾਂ ਇੱਕ ਵਾਰੀ ਕੱਢ ਇਹਨਾਂ ਨੂੰ ਬਾਹਰ ਕੱਢ ਲੈਣਾ ਹੈ ਤੇ ਉਦੋਂ ਆਪਾਂ ਇੱਕ ਵਾਰੀ ਮਾੜਾ ਜਿਹਾ ਅੱਗ ਨੂੰ ਤੇਜ਼ ਵੀ ਕਰ ਲੈਣਾ ਆ। ਗਰਮੀ ਬੜੀ ਆ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾਈ ਜਾਵਾਂਗੇ ਹੌਲੀ ਹੌਲੀ ਤੇ ਸਾਰੇ ਆਪਣੇ ਗੁਲਗੁਲੇ ਇਸ ਤਰ੍ਹਾਂ ਤਿਆਰ ਹੋ ਜਾਣਗੇ। ਜਲਦਬਾਜ਼ੀ ਨਹੀਂ ਕਰਨੀ, ਜਲਦਬਾਜ਼ੀ ਦੇ ਵਿੱਚ ਤੁਹਾਡੇ ਫਟ ਵੀ ਸਕਦੇ। ਹੁਣ ਦੇਖੋ ਇਹ ਆਟਾ ਇੰਨਾ ਜ਼ਿਆਦਾ ਫੈਂਟਿਆ ਹੋਇਆ ਸੀਗਾ ਵੀ ਇਹ ਮੈਂ ਬਿਲਕੁਲ ਛੋਟੇ ਛੋਟੇ ਪਾਏ ਆ ਤੇ ਫੁੱਲ ਕੇ ਕਿੰਨੇ ਜ਼ਿਆਦਾ ਵੱਡੇ ਹੋ ਜਾਂਦੇ ਆ। ਆਪਾਂ ਜਰੀ ਕੁ ਤੇਲ ਨੂੰ ਨਿਚੋੜ ਲੈਂਦੇ ਹਾਂ, ਨਿਚੋੜ ਨਿਚੋੜ ਕੇ ਇੱਦਾਂ ਹੀ ਰੱਖੀ ਜਾਣਾ ਇਹਨੂੰ।
ਲਓ ਜੀ, ਇੱਕ ਵਾਰੀ ਆਪਾਂ ਇਹਨੂੰ ਫੇਰ ਗੈਸ ਨੂੰ ਤੇਜ਼ ਕੀਤਾ ਹੈ, ਹੁਣ ਦੁਬਾਰਾ ਇਹਦੇ ਵਿੱਚ ਪਾਉਣੇ ਆ। ਤੇ ਉਹਦਾ ਕਰਕੇ ਆਪਾਂ ਗੈਸ ਨੂੰ ਤੇਜ਼ ਕੀਤਾ ਮਾੜਾ ਜਿਹਾ, ਪਰ ਕਰਨਾ ਸਿਰਫ ਆਪਾਂ ਦੋ ਚਾਰ ਮਿੰਟ ਲਈ ਆ, ਵੀ ਆਪਣਾ ਜਿਹੜਾ ਤੇਲ ਆ ਉਹਦਾ ਬੈਲੈਂਸ ਬਣ ਜੇ, ਵੀ ਉਹ ਸਿਮ 'ਤੇ ਜਿਵੇਂ ਥੋੜ੍ਹਾ ਜਿਹਾ ਨੋਰਮਲ ਹੋ ਜਾਂਦਾ, ਥੋੜ੍ਹਾ ਜਿਹਾ ਠੰਡਾ ਹੋ ਜਾਂਦਾ, ਤੇ ਉਹਨੂੰ ਉਹਦਾ ਬੈਲੈਂਸ ਸਹੀ ਬਣਾਉਣ ਵਾਸਤੇ ਤਾਪਮਾਨ, ਤੇ ਉਹਨੂੰ ਆਪਾਂ ਇੱਕ ਵਾਰੀ ਗਰਮ ਕਰਨਾ ਜਿੰਨਾ ਚਿਰ ਆਪਾਂ ਆ ਵਿੱਚ ਪਾਉਣੇ ਆ। ਤੇ ਉਸ ਆ ਦੇਖੋ, ਮੈਂ ਬਿਲਕੁਲ ਛੋਟੇ ਛੋਟੇ ਪਾਉਂਦੀ ਪਈ ਹਾਂ, ਤੇ ਆਪਣਾ ਬੈਟਰ ਵੀ ਬਹੁਤ ਸੋਹਣਾ ਤਿਆਰ ਹੋਇਆ। ਸਾਡੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ, ਤੇ ਮੈਂ ਕਿਹਾ ਚੱਲ ਅੱਜ ਬਣਾ ਕੇ ਰੱਖ ਦਿੰਦੀ ਹਾਂ, ਦੋ ਚਾਰ ਦਿਨ ਉਹਨਾਂ ਨੇ ਕੱਢ ਲੈਣੇ ਇਹਦੇ ਨਾਲ, ਤੇ ਪੂੜੇ ਬਣਾ ਲਾਂਗੇ। ਇਹਨੂੰ ਪਾਉਣਾ ਕੋਈ ਆਸਾਨ ਕੰਮ ਨਹੀਂ, ਬਸ ਆਪਣਾ ਬੈਟਰ ਵਧੀਆ ਹੋਣਾ ਚਾਹੀਦਾ। ਲਓ ਜੀ, ਇਸ ਤਰ੍ਹਾਂ ਬਣਾਉਣ ਦੇ ਨਾਲ ਨਾ ਆਪਣੇ ਪੂੜੇ ਕਦੇ ਵੀ ਫਟਦੇ ਨਹੀਂ ਗੇ, ਐਨ ਬਹੁਤ ਸੋਹਣੇ ਬਣਨਗੇ। ਸੂਤੀ ਦੇ ਨਾਲ ਸਹੀ ਰਹਿੰਦਾ, ਇਹਦੇ ਨਾਲ ਤਾਂ ਆਪਾਂ ਐਂਡ ਵਿੱਚ ਕੱਢਾਂਗੇ ਜਦੋਂ ਤੇਲ ਨਿਚੋੜਨਾ ਹੋਇਆ, ਇਸ ਛਾਨਣੀ ਦੇ ਨਾਲ ਠੀਕ ਰਹਿੰਦਾ। ਘੱਟ ਤੋਂ ਘੱਟ ਆਪਾਂ ਜਿਹੜਾ ਆਪਣਾ ਬੈਟਰ ਆ, ਇਹਨੂੰ ਪੰਦਰਾਂ ਮਿੰਟ ਮਤਲਬ ਘੋਲਣਾ ਆ ਤੇ ਫੈਂਟਣਾ ਆ। ਬਸ ਜਿੱਥੇ ਆਪਣਾ ਬੈਟਰ ਵਧੀਆ ਤਿਆਰ ਹੋ ਗਿਆ, ਉੱਥੇ ਆਪਣਾ ਇਹੀ ਆਪਣਾ ਦਹੀਂ ਭੱਲਿਆਂ ਦਾ ਵੀ ਪ੍ਰੋਸੈਸ ਹੁੰਦਾ, ਵੀ ਜਿੱਦਾਂ ਉਹਨਾਂ ਨੂੰ ਵੀ ਆਪਾਂ ਇੱਕ ਡਾਇਰੈਕਸ਼ਨ 'ਚ ਜਿੰਨਾ ਮਤਲਬ ਘੋਲ ਲਾਂਗੇ ਤੇ ਉਨੇ ਹੀ ਜ਼ਿਆਦਾ ਉਹ ਵਧੀਆ ਬਣਨਗੇ, ਉਹ ਭੱਲੇ ਵੀ ਬਹੁਤ ਜ਼ਿਆਦਾ ਵਧੀਆ ਬਣਦੇ। ਤੇ ਇਸੇ ਤਰ੍ਹਾਂ ਹੀ ਜਦੋਂ ਆਪਾਂ ਇਹ ਬਣਾਉਣੇ ਆ, ਤੇ ਇਹ ਵੀ ਆਪਾਂ ਇਹਨੂੰ ਚੰਗਾ ਮਤਲਬ ਜਿਹੜਾ ਆਟਾ ਵਾ ਗੁੜ ਵਾਲਾ, ਤੇ ਉਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ। ਇਸ ਤਰ੍ਹਾਂ ਆਪਾਂ ਇਹਨੂੰ ਹੌਲੀ ਹੌਲੀ ਵੀ ਇਹ ਆਪਣੇ ਸਾਰੇ ਪਾਸਿਆਂ ਤੋਂ ਚੰਗੀ ਤਰ੍ਹਾਂ ਗਲ ਜਾਣ ਤੇ ਵਿੱਚੋਂ ਵੀ ਚੰਗੀ ਤਰ੍ਹਾਂ ਬਣ ਜਾਣ। ਤੇ ਆਪਾਂ ਇਹਨੂੰ ਸਿਮ ਅੱਗ ਤੇ ਬੜੀ ਸਹਿਜਤਾ ਦੇ ਨਾਲ ਬਣਾਵਾਂਗੇ।
ਲਓ ਜੀ, ਆਪਣੇ ਹੋ ਗਏ ਨੇ ਗੁਲਗੁਲੇ ਤਿਆਰ। ਤੇ ਤੁਸੀਂ ਦੱਸੋ ਵੀ ਆਪਣੇ ਗੁਲਗੁਲੇ ਕਿਵੇਂ ਦੇ ਬਣੇ ਨੇ। ਆਹ ਦੇਖੋ, ਬਹੁਤ ਹੀ ਸੋਹਣੇ ਗੁਲਗੁਲੇ ਬਣੇ ਨੇ। ਹਜੇ ਆਪਣੇ ਬੱਚੇ ਨਾ ਵਿੱਚੋਂ ਚੁੱਕ ਕੇ ਲੈ ਗਏ ਨੇ ਕਿ ਬੱਚਿਆਂ ਨੂੰ ਸ਼ੌਂਕ ਹੁੰਦਾ ਨਾ ਇਹਨਾਂ ਚੀਜ਼ਾਂ ਦਾ ਖਾਣ ਦਾ। ਤੇ ਇਹ ਆਪਣੇ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਨੇ। ਤੇ ਇਹ ਆਹ ਦੇਖੋ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾਵਾਂ, ਇੰਨੇ ਕੁ ਜ਼ਿਆਦਾ ਅੰਦਰੋਂ ਸਪੌਂਜੀ ਨੇ ਨਾ। ਆਹ ਦੇਖੋ, ਗਰਮ ਨੇ। ਤੇ ਆਹ ਦੇਖੋ ਕਿੰਨੇ ਜਾਲੀਦਾਰ ਨੇ, ਬਹੁਤ ਹੀ ਜ਼ਿਆਦਾ ਸੋਹਣੇ ਬਣੇ ਆ। ਤੇ ਸੋ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਗੁਲਗੁਲੇ ਕਿੱਦਾਂ ਦੇ ਲੱਗੇ, ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜੇ ਮਤਲਬ ਕੋਈ ਕਮੀ ਹੋਈ ਤਾਂ ਵੀ ਤੁਸੀਂ ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਆਪਾਂ ਅੱਗੇ ਮੈਨੂੰ ਬਹੁਤ ਖੁਸ਼ੀ ਹੁੰਦੀ ਜੇ ਕੋਈ ਦੱਸਦਾ ਨਾ। ਮੈਨੂੰ ਅੱਜ ਤੱਕ ਕਦੀ ਵੀ ਮੇਰੇ ਚੈਨਲ ਤੇ ਕਦੀ ਕਿਸੇ ਨੇ ਮੈਨੂੰ ਬੈਡ ਕਮੈਂਟ ਨਹੀਂ ਕੀਤਾ, ਤੇ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਦਾ ਨਾ ਕਿ ਸਾਰੇ ਇੰਨਾ ਪਿਆਰ ਕਰਦੇ ਨੇ, YouTube family ਕਿੰਨੀ ਜ਼ਿਆਦਾ ਵਧੀਆ ਫੈਮਿਲੀ ਹੈ। ਤੇ ਮਤਲਬ ਜੇ ਇਹਦੇ 'ਚ ਤੁਹਾਨੂੰ ਲੱਗੇਗਾ ਨਾ ਕੋਈ ਵੀ ਮਤਲਬ ਤੁਸੀਂ ਆਹ ਚੀਜ਼ ਨਹੀਂ ਪਾਈ, ਤੇ ਤੁਸੀਂ ਉਹ ਚੀਜ਼ ਚੀਜ਼ ਦਾ ਮੈਨੂੰ ਜ਼ਰੂਰ ਦੱਸਿਓ। ਤੇ ਇੱਕ ਹੁੰਦਾ ਨਾ ਵੀ ਕੋਈ ਰਿਫਾਈਨਡ ਆਇਲ ਪਾਉਂਦੇ ਨੇ ਜਾਂ ਦੂਸਰਾ ਪਾਉਂਦੇ ਨੇ, ਤੇ ਮੈਂ ਰਾਜੇ ਉਹ ਨਹੀਂ ਪਾਉਂਦੀ। ਮਤਲਬ ਆਪਣਾ ਆਪਣਾ ਹੁੰਦਾ ਆ, ਮੈਂ ਉਹ ਵੀ ਪਾ ਕੇ ਦੇਖਿਆ ਹੋਇਆ ਕਿ ਆਪਾਂ ਹਰ ਸਾਲ ਹੀ ਬਣਾਉਂਦੇ ਹਾਂ। ਤੇ ਜਿਵੇਂ ਵੀ ਮੈਨੂੰ ਉਹ ਵਾਲੇ ਇੰਨੇ ਜ਼ਿਆਦਾ ਨਹੀਂ ਵਧੀਆ ਲੱਗਦੇ, ਮੈਨੂੰ ਇਹ ਵਾਲੇ ਕਰੰਚੀ ਕਰੰਚੀ ਜ਼ਿਆਦਾ ਵਧੀਆ ਲੱਗਦੇ ਨੇ। ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਆਪਣੇ ਤਿਆਰ ਹੋ ਗਏ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਸਾਰੇ ਜਣੇ, ਤੇ ਤੁਹਾਨੂੰ ਮੇਰੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਇਹ ਵੀ ਜ਼ਰੂਰ ਦੱਸਿਆ ਕਰੋ। ਤੇ ਆਪਣੇ ਚੈਨਲ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਬਹੁਤ ਹੀ ਵਧੀਆ ਲੱਗਦਾ ਤੁਹਾਡੇ ਕਮੈਂਟ ਪੜ੍ਹੀਦੇ ਆ ਨਾ, ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤੇ ਪਲੀਜ਼ ਤੁਸੀਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਲੋੜ ਆ। ਤੇ ਆ ਜਾਓ ਆਪਾਂ ਸਾਰੇ ਜਣੇ ਇਹਨੂੰ ਖਾਈਏ ਰਲ ਕੇ। ਤੇ ਇਹ ਦੇਖੋ ਆਪਣੇ ਗੁਲਗੁਲੇ ਤਿਆਰ ਹੋ ਗਏ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ।